ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਕਾਸ, ਕੀ ਹਾਲ ਹੈ?
ਯਾਰ, ਤੁਸੀਂ ਸੁਣਾਓ।
ਵਧੀਆ। ਅੱਜ ਨਾ ਮੈਂ ਜਿੱਦਾਂ ਫੋਨ ਸਕਰੋਲ ਕਰ ਰਿਹਾ ਸੀਗਾ, ਦੇਖ ਰਿਹਾ ਸੀਗਾ ਤੇ ਫੋਨ ਤੇ ਨਾ ਇੱਕ ਬੜੀ ਵਧੀਆ ਗੱਲ ਮੈਂ ਦੇਖੀ ਤੇ ਮੈਂ ਚਾਹੁੰਦਾ ਮੈਂ ਸ਼ੇਅਰ ਕਰੀਏ ਨਾ ਆਪਾਂ।
ਹਾਂਜੀ ਹਾਂਜੀ।
ਵੀ ਤੁਹਾਡੀ ਹੱਕ ਦੀ ਜਿਹੜੀ ਕਮਾਈ ਹੈ ਨਾ, ਕੋਈ ਅਹ, ਸੀਗਾ ਦੁਕਾਨਦਾਰ ਸੀਗਾ, ਜਿੱਦਾਂ ਦੁਕਾਨ ਕਰਦਾ ਸੀਗਾ। ਹੁਣ ਤੂੰ ਕਸਟਮਰ ਵੀ ਲੈ ਲਈ, ਨਾਲ ਕੰਨ ਇੱਧਰ ਰੱਖ ਲਈ, ਮੈਂ ਤੈਨੂੰ ਵਿੱਚ ਵਿੱਚ ਸੁਣਾਈ ਜਾਂਦਾ ਹਨਾ।
ਹਾਂਜੀ ਹਾਂਜੀ।
ਤੇ ਉਹ ਦੁਕਾਨਦਾਰ ਸੀ ਤੇ ਉਹ ਨਾ ਜਿੱਦਾਂ ਉਹਦਾ ਦੁਕਾਨਦਾਰੀ ਨਹੀਂ ਸੀ ਇੰਨੀ ਜ਼ਿਆਦਾ ਜਿੱਦਾਂ ਚੱਲਦੀ ਚੁਲਦੀ ਕਿੱਦਾਂ, ਤੇ ਉਹ ਨਾ ਅਹ, ਇੱਕ ਕੋਈ ਮਹਾਂਪੁਰਸ਼ ਸੀਗਾ, ਉਹਦੇ ਕੋਲ ਚਲਾ ਗਿਆ। ਮਹਾਂਪੁਰਸ਼ ਕੋਲ ਚਲਾ ਗਿਆ ਤੇ ਉਹ ਉਹਨਾਂ ਜਾ ਕੇ ਨਮਸਕਾਰ ਕੀਤੀ, ਸਤਿ ਸ੍ਰੀ ਅਕਾਲ ਦੁਆ ਕੀਤੀ, ਸਤਿ ਸ੍ਰੀ ਅਕਾਲ ਕੀਤੀ ਤੇ ਕਹਿੰਦਾ ਵੀ ਅਹ, ਹਾਂ, ਬਾਬਾ ਜੀ, ਮੈਂ ਮਤਲਬ ਕਿ ਦੁਕਾਨ ਆ ਮੇਰੀ ਤੇ ਮਤਲਬ ਕਿ ਚੱਲਦੀ ਨਹੀਂ ਇੰਨੀ ਵਧੀਆ ਜਾਂ ਕਿੱਦਾਂ ਹਨਾ। ਤੇ ਉਹ ਕਹਿਣ ਲੱਗਿਆ ਵੀ ਅਹ, ਤੂੰ ਦੁਕਾਨ ਤੇਰੀ ਚੱਲੇਗੀ, ਪਰ ਤੂੰ ਨਾ ਮਤਲਬ ਕਿ ਵੀ ਅਹ, ਹੇਰ ਫੇਰ ਛੱਡ ਦੇ ਤੇ ਸਹੀ ਤਰੀਕੇ ਨਾਲ ਮਾਲ ਤੋਲ ਕੇ ਦੇਣਾ ਕਰਦੇ ਹਨਾ। ਤੇ ਉਹ ਹੁਣ ਚਲੋ ਉਹਦੇ ਦਿਮਾਗ 'ਚ ਗੱਲ ਪੈ ਗਈ, ਉਹ ਆਇਆ, ਉਹ ਨਾ ਦਰਿਆ ਪੈਂਦਾ ਸੀਗਾ, ਦਰਿਆ ਨਦੀ ਪੈਂਦੀ ਸੀ, ਨਦੀ ਤੋਂ ਪਾਰ ਜਾਂਦਾ ਪਾਰ ਸੀਗਾ ਬਾਬਾ ਤੇ ਉੱਤੋਂ ਮੁੜ ਕੇ ਆਉਂਦਾ ਸੀਗਾ ਤੇ ਉਹ ਨਦੀ ਪਾਰ ਕਰਕੇ ਗਿਆ ਤੇ ਮੁੜ ਕੇ ਆਇਆ। ਤੇ ਚਲੋ ਆ ਕੇ ਉਹਨੇ ਨਾ ਮਤਲਬ ਕਿ ਵੀ ਉਹ ਤੋਂ ਬਾਅਦ ਉਹਨੇ ਵਧੀਆ ਤੋਲਣਾ, ਸਹੀ ਕੰਮ ਕਾਰ ਸ਼ੁਰੂ ਕਰਨਾ ਕਰਨਾ ਸ਼ੁਰੂ ਕਰਤਾ, ਤੋਲਣਾ ਸਹੀ ਤੋਲਣਾ, ਕੋਈ ਮਤਲਬ ਕਿ ਹੇਰ ਫੇਰ ਨਹੀਂ।
ਆਪਣਾ ਕੰਮ ਕਾਰ ਸ਼ੁਰੂ ਕਰਤਾ। ਇਮਾਨਦਾਰੀ ਨਾਲ।
ਕਈ ਵਾਰੀ ਈਵਨ ਉਹਨੇ ਉਹਨੂੰ ਗਾਹਕ ਨੂੰ ਕਹਿ ਦੇਣਾ ਵੀ ਆਪੇ ਤੋਲ ਕੇ ਲੈ ਜਾ ਹਨਾ। ਤੇ ਉਹਦੀ ਬੜੀ ਚਰਚਾ ਹੋਣ ਲੱਗ ਗਈ ਪੂਰੇ ਏਰੀਏ ਦੇ ਵਿੱਚ ਵੀ ਇਹ ਬੰਦਾ ਬੜਾ ਇਮਾਨਦਾਰ ਹੈ ਹਨਾ, ਵੀ ਇਹ ਮਤਲਬ ਕਿ ਹੇਰ ਫੇਰ ਨਹੀਂ ਕਰਦਾ ਤੇ ਅ, ਸਹੀ ਤੋਲਦਾ, ਸਾਰਾ ਕੁਝ ਕਰਦਾ, ਵੀ ਬੜਾ ਉਹਦਾ ਕਾਰੋਬਾਰ ਬੜਾ ਚੱਲ ਪਿਆ ਹਨਾ।
ਇਮਾਨਦਾਰ।
ਕਾਰੋਬਾਰ ਬੜਾ ਚੱਲ ਪਿਆ ਤੇ ਉਹ ਮਤਲਬ ਕਿ ਇੰਨਾ ਕਾਰੋਬਾਰ ਚੱਲ ਪਿਆ ਕਿ ਉਹ ਜਿਹੜਾ ਜਿਹੜੇ ਵੱਟਿਆਂ ਨਾਲ ਸਮਾਨ ਤੋਲਦਾ ਸੀ ਨਾ, ਉਹ ਵੱਟੇ ਵੀ ਉਹਨੇ ਅ, ਸੋਨੇ ਦੇ ਲੈ ਲਏ। ਇੰਨਾ ਉਹਦਾ ਕਾਰੋਬਾਰ ਹੋ ਗਿਆ ਹਨਾ। ਤੇ ਉਹ ਬਾਅਦ ਚ ਉਹ ਕਹਿੰਦਾ ਵੀ ਚਲੋ ਆਪਾਂ ਫੇਰ ਬਾਬਾ ਜੀ ਕੋਲ ਜਾ ਕੇ ਆਉਂਦੇ ਹਾਂ, ਵੀ ਉਹਨਾਂ ਦਾ thank you ਧੰਨਵਾਦ ਕਰਕੇ ਆਉਂਦੇ ਹਾਂ, ਵੀ ਉਹਨਾਂ ਨੂੰ ਕੋਈ ਅ, ਚ- ਭੇਟਾ ਕਰਕੇ ਆਉਂਦੇ ਹਾਂ। ਤੇ ਗਿਆ ਤੇ ਜਦੋਂ ਜਾ ਕੇ ਕਹਿੰਦਾ ਵੀ ਬਾਬਾ ਜੀ, ਮੈਂ ਮਤਲਬ ਕਿ ਤੁਹਾਡੀ ਬਚਨਾਂ ਨਾਲ ਮੇਰਾ ਕੰਮਕਾਰ ਬੜਾ ਵਧੀਆ ਚੱਲ ਪਿਆ ਤੇ ਮੈਂ ਅ, ਹੁਣ ਮੈਂ ਸੋਨੇ ਦੇ ਆਹ ਵੱਟੇ ਵੀ ਮੈਂ ਸੋਨੇ ਦੇ ਰੱਖ ਲਏ ਜਿਹਨਾਂ ਨਾਲ ਮੈਂ ਤੋਲ ਕੇ ਦਿੰਦਾ ਆ। ਤੇ ਉਹ ਕਹਿੰਦਾ ਵੀ ਠੀਕ ਹੈ, ਚੰਗੀ ਗੱਲ ਹੈ, ਪਰ ਕਹਿੰਦਾ ਹੁਣ ਤੂੰ ਜਾਣਾ ਨਾ ਜਦੋਂ ਵਾਪਸ ਨਦੀ ਚੋਂ ਲੰਘ ਕੇ, ਤੇ ਵੱਟੇ ਕਹਿੰਦਾ ਨਦੀ ਸਿੱਟ ਦੀਂ ਹਨਾ, ਨਦੀ ਸਿੱਟ ਦੇ। ਉਹ ਕਹਿੰਦਾ ਠੀਕ। ਉਹ ਹੁਣ ਉਹਨੂੰ ਉਹਦੇ ਬਚਨਾਂ ਕਰਕੇ ਉਹਨੇ ਸਾਰਾ ਕ- ਕਾਰੋਬਾਰ ਚੱਲਿਆ ਸੀਗਾ ਤੇ ਉਹ ਬਲੀਵ ਕਰ ਲਿਆ ਉਹਨੇ, ਕਹਿੰਦਾ ਠੀਕ ਆ ਹਨਾ। ਤੇ ਇੱਥੇ ਪੌਜ਼ ਕਰਦੇ ਹਾਂ ਆਪਾਂ। ਤੇ ਉਹਨੇ ਕੀ ਕੀਤਾ ਜੀ, ਜਦੋਂ ਉਹ ਨਦੀ ਚੋਂ ਵਾਪਸ ਜਾਣ ਲੱਗਾ ਤੇ ਉਹ ਉਹਨੇ ਜਿਹੜੇ ਸੋਨੇ ਦੇ ਵੱਟੇ ਸੀ ਉਹ ਨਦੀ ਸਿੱਟ ਤੇ ਹਨਾ, ਨਦੀ ਸਿੱਟ ਤੇ ਤੇ ਆਪਦਾ ਫਿਰ ਕਾਰੋਬਾਰ ਆਪਣਾ ਕਰਨ ਲੱਗ ਗਿਆ, ਵਧੀਆ ਚੱਲੀ ਗਿਆ ਸਭ ਕੁਛ। ਸਮਾਂ ਲੰਘਿਆ, ਉਹਦੀ ਕਾਫੀ ਚਰਚਾ ਕਹਿੰਦੇ ਬਹੁਤ ਜ਼ਿਆਦੀ ਹੋ ਗਈ। ਤੇ ਕੋਈ ਹੋਰ ਵਪਾਰੀ ਬੰਦੇ ਸਨ, ਉਹਨਾਂ ਨੇ ਕਿਹਾ ਵੀ ਆਪਾਂ ਜਾ ਕੇ ਯਾਰ ਬੰਦੇ ਕੋਲ, ਉਸ ਕੋਲ, ਵੀ ਇਹ ਬੰਦੇ ਦਾ ਕਾਰੋਬਾਰ ਇੰਨਾ ਚੱਲਿਆ, ਵੀ ਇਹ ਕਿੱਦਾਂ ਚੱਲਿਆ ਕਾਰੋਬਾਰ ਇਹਦਾ, ਵੀ ਆਪਾਂ ਚਲੋ ਪਤਾ ਕਰੀਏ।
ਚਲੋ ਜੀ, ਉਹ ਵਪਾਰੀਆਂ ਨੇ ਨਾ ਕੁਦਰਤੀ ਉਹ ਵੀ ਦਰਿਆ ਦੇ ਦੂਜੇ ਪਾਸੇ, ਜਦੋਂ ਦਰਿਆ ਚੋਂ ਉਹਨਾਂ ਕ- ਨਦੀ ਚੋਂ ਲੰਘ ਕੇ ਆਉਣਾ ਸੀਗਾ ਕਹਿੰਦੇ, ਤੇ ਉਦੋਂ ਪਾਣੀ ਨਹੀਂ ਸੀ ਹੈਗਾ ਦਰਿਆ ਦੇ ਵਿੱਚ, ਹਨਾ। ਤੇ ਜਦੋਂ ਅਹ, ਦਰਿਆ ਚੋਂ ਲੰਘਣ ਡਏ ਆ ਤੇ ਉਹਨਾਂ ਨੂੰ ਉਹ ਮਤਲਬ ਕਿ ਉੱਥੇ ਸੋਨਾ ਪਿਆ ਦਿਸ ਗਿਆ, ਹਨਾ। ਤੇ ਉਹਨਾਂ ਨੇ ਚੱਕ ਲਿਆ ਉਹ ਵੱਟੇ, ਹਨਾ। ਤੇ ਉਹ ਕਹਿੰਦਾ ਵੀ ਯਾਰ ਉਹ ਬੰਦਾ, ਉਹਦੇ ਕੋਲ ਪਤਾ ਲੱਗਾ ਵੀ ਸੋਨੇ ਦੇ ਵੱਟਿਆਂ ਨਾਲ ਤੋਲ ਕੇ ਦਿੰਦਾ ਸਮਾਨ ਉਹ, ਤੇ ਮਤਲਬ ਕਿ ਇਮਾਨਦਾਰ ਬੰਦਾ, ਵੀ ਆਪਾਂ ਵੀ ਇਮਾਨਦਾਰੀ ਖੇਡੀਏ, ਵੀ ਆਪਾਂ ਇਹਨੂੰ ਮਤਲਬ ਕਿ ਨਾ ਜਿਹੜੀ ਇਹ ਵੱਟੇ ਆ ਵੀ ਚੱਲ ਆਪਾਂ ਉਹਦੇ ਕੋਲ ਲੈ ਜਾਂਦੇ, ਸ਼ਾਇਦ ਉਹਦੇ ਨਾਲ ਕਿਤੇ ਡਿੱਗੇ ਡੁੱਗੇ ਹੋਣ, ਹਨਾ। ਤੇ ਉਹ ਵੱਟੇ ਲੈ ਕੇ ਉਹ ਬੰਦੇ ਉਹ ਵਪਾਰੀ ਕੋਲ ਚਲੇ ਜਾਂਦੇ ਨੇ। ਉਹਨੂੰ ਜਾ ਕੇ ਤੇ ਉਹ ਵੱਟੇ ਕਹਿੰਦੇ, ਗੱਲਬਾਤ ਜਦੋਂ ਕਰਦੇ ਨੇ, ਉਹਦਾ ਹਾਲ ਚਾਲ ਪੁੱਛਦੇ ਨੇ ਸਾਰਾ, ਉਹ ਵੀ ਅੱਗੋਂ ਸੇਵਾ ਭਗਤ ਵਧੀਆ ਕਰਦਾ, ਜਲ ਪਾਣੀ ਛਕਾਉਂਦਾ ਆ। ਛਕ ਕੇ ਤੇ ਚਲੋ ਗੱਲਬਾਤ ਜਦੋਂ ਜੋ ਵੀ ਹੁੰਦੀ ਉਹਨਾਂ ਦੀ ਗੱਲਬਾਤ ਕਰਕੇ ਮੁੜ ਕੇ ਉਹ ਫਿਰ ਉਹ ਕਹਿੰਦੇ ਵੀ ਤੇਰਾ ਕਾਰੋਬਾਰ, ਉਹ ਕਹਿੰਦਾ ਵੀ ਇੱਦਾਂ ਇੱਦਾਂ ਮਹਾਂਪੁਰਖ ਨੇ ਉਹਨਾਂ ਦੀ ਸੰਗਤ ਕੀਤੀ ਜਾ ਕੇ ਤੇ ਉਹਨਾਂ ਨੇ ਮੈਨੂੰ ਆਹ ਗੱਲ ਕਹੀ ਤੇ ਮੈਂ ਮੁੜ ਕੇ ਉਸ ਤਰ੍ਹਾਂ ਕੀਤਾ ਤੇ ਮੇਰੇ ਗੁਰੂ ਮਹਾਰਾਜ ਨੇ ਬੜਾ ਵਧੀਆ ਚੱਲ ਰਿਹਾ ਸਾਰਾ ਕੁਝ ਸਿਸਟਮ, ਹਨਾ। ਚਲੋ ਜੀ, ਉਹਨਾਂ ਨੇ ਸੇਵਾ ਪਾਣੀ ਕੀਤੀ ਉਹਨਾਂ ਨੇ ਤੇ ਉਹ ਕਹਿੰਦਾ ਵੀ ਵੀ ਆਹ ਸਾਨੂੰ ਸੋਨੇ ਦੇ ਵੱਟੇ ਲੱਭੇ ਆ, ਵੀ ਕਿਤੇ ਤੇਰੇ ਤਾਂ ਨਹੀਂ ਹੈਗੇ? ਤੇ ਉਹ ਮਤਲਬ ਕਿ ਦੇਖ ਕੇ ਹੈਰਾਨ ਹੋਇਆ। ਉਹ ਕਹਿੰਦਾ ਵੀ ਹੈਗੇ ਤਾਂ ਮੇਰੇ ਹੀ ਨੇ, ਪਰ ਕਹਿੰਦਾ ਵੀ ਇਹ ਜਿੱਥੋਂ ਜਿੱਦਾਂ ਜੋ ਕਰਾਮਾਤ ਸਾਰੀ ਹੋਈ ਹੈ, ਚਲੋ ਆਪਾਂ ਉੱਥੇ ਚੱਲਦੇ ਹਾਂ। ਮਹਾਂਪੁਰਸ਼ਾਂ ਕੋਲ ਚਲੇ ਗਏ ਤੇ ਜਾ ਕੇ ਉਹਨਾਂ ਨੇ ਅਹ, ਕਿਹਾ ਵੀ ਦੇਖੋ ਜੀ, ਮੈਂ ਤੁਹਾਡੇ ਕਹਿਣ ਦੇ ਮੁਤਾਬਕ ਇਹ ਵੱਟੇ ਮੈਂ ਮੈਂ ਤਾਂ ਨਹਿਰ 'ਚ ਸਿੱਟ ਤੇ ਸੀਗੇ ਤੇ ਮੁੜ ਕੇ ਫੇਰ ਮੇਰੇ ਕੋਲ ਆ ਗਏ ਨੇ ਸੋਨੇ ਦੇ ਵੱਟੇ, ਹਨਾ। ਤੇ ਉਹ ਮਹਾਂਪੁਰਸ਼ ਕਹਿੰਦੇ ਵੀ ਇਹੀ ਬਸ ਤੁਹਾਨੂੰ ਅਹਿਸਾਸ ਕਰਾਉਣਾ ਸੀ, ਦੱਸਣਾ ਹੈ ਵੀ ਜੋ ਤੁਹਾਡੀ ਹੱਕ ਦੀ ਕਮਾਈ ਹੈ ਨਾ, ਉਹ ਕਿਤੇ ਜਾਂਦੀ ਨਹੀਂ ਹੈਗੀ, ਵਿਅਰਥ ਨਹੀਂ ਜਾਂਦੀ ਹੈਗੀ। ਉਹ ਘੁੰਮ ਕੇ ਮੁੜ ਤੁੜ ਕੇ ਉਹ ਤੁਹਾਡੇ ਕੋਲ ਆ ਜਾਂਦੀ ਹੈ। ਤੁਸੀਂ ਮਤਲਬ ਕਿ ਟੈਨਸ਼ਨ ਕਰਦੇ ਹੋ ਜਾਂ ਕਰਦੇ ਹੋ ਜੋ, ਜੇ ਤੁਹਾਡਾ ਆਪਣਾ ਪੈਸਾ, ਹੱਕ ਦਾ ਪੈਸਾ ਆ, ਤੁਸੀਂ ਕਿਤੇ ਤੁਹਾਡਾ ਲੂਜ਼ ਹੋ ਗਿਆ ਇੱਧਰ ਉੱਧਰ, ਉਹ ਕਿਤੇ ਇੱਧਰ ਉੱਧਰ ਜਾਂਦਾ ਨਹੀਂਗਾ। ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਜਰੀਆ ਬਣ ਕੇ ਤੁਹਾਡੇ ਕੋਲ ਆ ਜਾਂਦਾ ਆ। ਸੋ ਮੈਨੂੰ ਇਹ ਗੱਲ ਬੜੀ ਵਧੀਆ ਲੱਗੀ, ਮੈਂ ਕਿਹਾ ਵੀ ਸ਼ੇਅਰ ਕੀਤੀ ਜਾਵੇ ਕਿਉਂਕਿ ਮੇਰੇ ਨਾਲ ਵੀ ਇਦਾਂ ਹੋਇਆ ਆ। ਅਸੀਂ ਵੀ ਕੁਛ ਮਤਲਬ ਕਿ ਕੋਈ ਕੀਤਾ ਸੀ ਬਿਜ਼ਨਸ ਤੇ ਉੱਤੇ ਆਪਣਾ ਸ਼ੇਅਰਿੰਗ ਕੀਤਾ ਸੀਗਾ ਤੇ ਉਹ ਮਤਲਬ ਕਿ ਵੀ ਉੱਥੇ ਕਿਸੇ ਕਾਰਨ ਕਰਕੇ ਉਹ ਗੱਲਬਾਤ ਸਿਰੇ ਨਹੀਂ ਚੜੀ, ਹਨਾ। ਤੇ ਮੁੜ ਕੇ ਪੈਸਿਆਂ ਬਾਰੇ ਵੋਰੀ ਹੋਣ ਲੱਗ ਗਏ ਵੀ ਕਿੱਦਾਂ ਹੋਊਗਾ, ਹਨਾ। ਤੇ ਉਹ ਜਿ- ਜੋ ਅਮਾਉਂਟ ਆਪਾਂ ਦਿੱਤਾ ਸੀ, ਆਪਣਾ ਅਮਾਉਂਟ ਵਾਪਸ ਆ ਗਿਆ ਸੀਗਾ। ਸੋ ਮੈਨੂੰ ਤਾਂ ਕਰਕੇ ਵਧੀਆ ਲੱਗੀ ਕਿਉਂਕਿ ਮੇਰੇ ਨਾਲ ਹੱਡ ਬੀਤੀ ਇਹ ਗੱਲ, ਮੇਰੇ ਨਾਲ ਖੁਦ ਨਾਲ ਇਹ ਹੋਈ। ਤੇ ਅ, ਜਿੰਨਾ ਸੀਗਾ, ਜੇ ਮੇਰੀ ਉਹ ਹੱਕ ਦੀ ਕਮਾਈ ਨਾ ਕੀ ਹੁੰਦੀ, ਹੇਰਾਫੇਰੀ ਕਰਕੇ ਮੈਂ ਨਾ ਇਕੱਠੇ ਕੀਤੇ ਹੁੰਦੇ, ਹੇਰਾਫੇਰੀ ਕਰਕੇ ਇਕੱਠੇ ਕੀਤੇ ਹੁੰਦੇ, ਖੂਨ ਪਸੀਨੇ ਦੀ ਕਮਾਈ ਨਾ ਹੁੰਦੀ, ਤੇ ਫਿਰ ਮੇਰੇ ਖਤਮ ਹੋ ਜਾਣੇ ਸੀਗੇ, ਮੈਂ ਸੜਕ ਤੇ ਸੀਗਾ। ਸੋ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਇਹ ਗੱਲ ਸੁਣ ਕੇ ਤੇ ਮੈਂ ਕਿਹਾ ਅੱਗੇ ਵੀ ਸ਼ੇਅਰ ਕੀਤੀ ਜਾਵੇ ਵੀ ਜੋ ਤੁਹਾਡਾ ਹੱਕ ਦਾ ਪੈਸਾ ਆ, ਦਸਾਂ ਨੌਵਾਂ ਦੀ ਕਿਰਤ ਕਮਾਈ ਤੁਸੀਂ ਕੀਤੀ ਹੋਈ ਆ, ਆਪਣਾ ਖੂਨ ਪਸੀਨਾ ਬਹਾ ਕੇ ਤੁਸੀਂ ਕਮਾਈ ਕੀਤੀ ਹੋਈ ਆ, ਤੇ ਉਹ ਤੁਹਾਡੀ ਕਿਤੇ ਇੱਧਰ ਉੱਧਰ ਅਜਾਇਆ ਨਹੀਂ ਜਾਂਦੀ, ਭਾਵੇਂ ਸਮਾਨ ਉੱਧਰ ਤੋਂ ਉੱਧਰ ਹੋ ਜਾਏ, ਜੋ ਮਰਜ਼ੀ ਹੋ ਜਾਵੇ।
ਵਿਅਰਥ ਨਹੀਂ ਜਾਂਦਾ। ਸੋ ਹੱਕ ਦੀ ਕਮਾਈ ਜਿਹੜੀ ਹੈ ਨਾ, ਉਹ ਵਿਅਰਥ ਨਹੀਂ ਜਾਂਦੀ। ਬਸ ਇਹੀ ਆਪਾਂ ਇਸ 'ਚੋਂ ਸਾਨੂੰ ਸਿੱਖਿਆ ਮਿਲਦੀ ਹੈ ਗੱਲਬਾਤ ਚੋਂ, ਤੇ ਮੈਂ ਕਿਹਾ ਵੀ ਆਪਾਂ ਕਿਉਂ ਨਾ ਇਹ ਗੱਲ ਨੂੰ ਸ਼ੇਅਰ ਕਰੀਏ ਅੱਗੇ ਤੱਕ ਵੀ। ਹੋਰ ਵੀ ਕਈ ਸਾਡੇ ਵਰਗੇ ਭਰਾ ਹੋਣਗੇ ਜਿਹੜੇ ਇੱਦਾਂ ਹੋਣਗੇ ਵੀ ਉਹਨਾਂ ਨੂੰ ਵੀ ਧਰਵਾਸਾ ਮਿਲੂਗਾ ਇਹ ਗੱਲ ਸੁਣ ਕੇ। ਵਧੀਆ ਲੱਗੀ, ਸ਼ੇਅਰ ਕਮੈਂਟ ਜ਼ਰੂਰ ਜ਼ਰੂਰ ਕਰਿਓ ਜੀ। ਫਿਰ ਮਿਲਦੇ ਹਾਂ ਨਵੀਂ ਅਪਡੇਟ ਨਾਲ। ਚੜ੍ਹਦੀ ਕਲਾ ਚ ਰਹੋ ਸਾਰੇ। ਸਤਿ ਸ੍ਰੀ ਅਕਾਲ।